ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ। ਮੈਂ ਆਪਣੇ ਪਿੰਡ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਸਾਈਕਲ ਤੇ ਯਾਤਰਾ ਆਰੰਭ ਕੀਤੀ ਸੀ ਗੁਰਦੁਆਰਾ ਸ੍ਰੀ ਪੱਤਰ ਸਾਹਿਬ ਲੇਹ ਲੱਦਾਖ ਦੀ ਜੀ, ਜੋ ਬਾਬਾ ਨਾਨਕ ਜੀ ਨੇ ਕਿਰਪਾ ਕੀਤੀ, ਖੁੱਲ੍ਹੇ ਦਰਸ਼ਨ ਕੀਤੇ ਤੇ ਉੱਥੋਂ ਯਾਤਰਾ ਕਰਦਾ ਹੋਇਆ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਦਰਬਾਰ ਸਾਹਿਬ ਦਰਸ਼ਨ ਕਰਕੇ ਮਨ ਨੂੰ ਬਹੁਤ ਖੁਸ਼ੀ ਹੋਈ। ਸੱਚੇ ਪਾਤਸ਼ਾਹ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਕਰਨ। ਇੱਥੇ ਦਰ ਤੇ ਆ ਕੇ ਨਮਸਤਕ ਹੋਇਆਗਾ ਤੋ ਬਾਬਾ ਜੀ ਨੇ ਕਿਰਪਾ ਕੀਤੀ ਹੈ। ਤੋ ਸੁਬਾਹ ਪਿੰਡ ਕੋਟ ਭਾਈ ਵਾਲਾ ਚਾਲੇ ਪਾ ਰਿਹਾ ਜੀ। ਰਸਤੇ ਵਿੱਚ ਸੰਗਤਾਂ ਨੇ ਪਿਆਰ ਸਤਿਕਾਰ ਦਿੱਤਾ। ਬਾਬਾ ਨਾਨਕ ਜੀ ਸਰਬੱਤ ਸੰਗਤਾਂ ਤੇ ਮਿਹਰ ਭਰੇ ਹੱਥ ਰੱਖੇ ਜੀ, ਕਿਰਪਾ ਕਰੇ। ਬਾਬਾ ਨਾਨਕ ਦੀ ਅਪਰ ਅਪਾਰ ਕਿਰਪਾ ਦੇ ਨਾਲ ਖੁੱਲ੍ਹੇ ਦਰਸ਼ਨਦਾਰੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਹੋਏ ਹਨ ਜੀ। ਤੋ ਆਪ ਹੀ ਸੰਗਤਾਂ ਇੱਥੇ ਦਰਸ਼ਨਦਾਰੇ ਕਰਨ ਵਾਸਤੇ ਆਉਣਾ ਜੀ, ਬੜਾ ਹੀ ਮਨ ਲੱਗਦਾ ਹੈ, ਬੜਾ ਹੀ ਮਨ ਖੁਸ਼ ਹੁੰਦਾ ਹੈ। ਸੋ ਸੁਬਾਹ ਪਿੰਡ ਕੋਟਭਾਈ ਨੂੰ ਚਾਲੇ ਪਾ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।